Mera Aasman channel ਤੇ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਦੀ ਹਾਂ, ਕੁਝ ਵਿਚਾਰ, ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਚੰਗੇ ਲੱਗਣ ਤਾਂ ਆਪਦੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਵਿੱਚ ਫੀਡਬੈਕ ਜ਼ਰੂਰ ਦਿਆ ਕਰੋ। ਸੋ ਕਈ ਵਾਰ ਕੋਈ ਚਾਹੁੰਦਾ ਹੈ ਕਿ ਉਸ ਨੂੰ ਕੋਈ ਸੁਣੇ, ਸੁਣ ਲਿਆ ਕਰੋ, ਇਹ ਸਵਾਬ ਦਾ ਕੰਮ ਹੈ। ਭਰਿਆ ਭਾਂਡਾ ਤੇ ਭਰਿਆ ਬੰਦਾ ਛਲਕਦਾ ਹੈ। ਬੰਦੇ ਦੀ ਦਿਲੀ ਤਾਂਘ ਆਪਣਿਆਂ ਕੋਲ ਛਲਕਣ ਦੀ ਹੁੰਦੀ ਹੈ। ਬਹੁਤੀ ਵਾਰ ਤਾਂ ਆਪਣੀ ਗੱਲ ਕਹਿ ਕੇ ਹੀ ਪੀੜ ਘਟ ਜਾਂਦੀ ਹੈ, ਮਨ ਹੌਲਾ ਹੋ ਜਾਂਦਾ ਏ। ਅੱਜ ਦੇ ਸਮੇਂ ਸਮੱਸਿਆ ਇਹੀ ਹੈ ਕਿ ਕੋਈ ਦਿਲ ਦੀ ਗੱਲ ਸੁਣਨ ਵਾਲਾ ਹੀ ਨਹੀਂਗਾ। ਜੇਕਰ ਮਨੁੱਖ ਕਿਸੇ ਕੋਲ ਦਿਲ ਫੋਲ ਵੀ ਲਵੇ ਤਾਂ ਡਰ ਰਹਿੰਦਾ ਹੈ ਅਗਲਾ ਤੁਹਾਡੀ ਗੱਲ ਕਿਤੇ ਅੱਗੇ ਨਾ ਕਰ ਦੇਵੇ ਤੇ ਹਾਸੇ ਦਾ ਤਮਾਸ਼ਾ ਬਣ ਜਾਵੇ। ਗੱਲ ਸੁਣ ਕੇ ਭੁੱਲ ਜਾਓ, ਕਿਸੇ ਕੋਲ ਨਾ ਕਰੋ। ਇਹਨਾਂ ਆਦਤਾਂ ਕਰਕੇ ਹੀ ਤੁਸੀਂ ਚੰਗੇ ਦੋਸਤ ਕਮਾ ਲਵੋਗੇ। ਕੋਈ ਭਰਿਆ ਪਿਆ ਏ ਤੇ ਤੁਸੀਂ ਤਾਂ ਥੋੜ੍ਹਾ ਸਮਾਂ ਦੇ ਕੇ ਉਸਦਾ ਦੁੱਖ ਸੁਣਨਾ ਹੀ ਹੈ। ਮੰਨਿਆ ਅੱਜ ਕੱਲ੍ਹ ਕਿਸੇ ਕੋਲ ਸਮਾਂ ਨਹੀਂਗਾ, ਪਰ ਜੇ ਬਣਦਾ ਕਿਸੇ ਦੀ ਮਦਦ ਕਰਨਾ ਲੋਚਦਾ ਹੋਵੇ ਤਾਂ ਥੋੜ੍ਹਾ ਸਮਾਂ ਕੱਢਣਾ ਇੰਨਾ ਵੀ ਮੁਸ਼ਕਿਲ ਨਹੀਂਗਾ। ਕਈ ਵਾਰ ਕੋਈ ਮਿੱਤਰ ਪਿਆਰਾ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਤੁਹਾਡੇ ਕੋਲ ਸਮਾਂ ਨਹੀਂ ਹੁੰਦਾ ਤੇ ਬਾਅਦ ਵਿੱਚ ਜਦੋਂ ਕੋਈ ਅਣਹੋਣੀ ਵਾਪਰ ਜਾਂਦੀ ਹੈ ਤਾਂ ਤੁਹਾਡੇ ਹੱਥ ਸਿਰਫ ਪਛਤਾਵਾ ਲੱਗਦਾ ਹੈ। ਚਾਹ ਦੇ ਇੱਕ ਕੱਪ ਨਾਲ ਕਿਸੇ ਦੀ ਗੱਲ ਸੁਣਨ ਵਿੱਚ ਸਮਾਂ ਤਾਂ ਥੋੜ੍ਹਾ ਹੀ ਲੱਗਦਾ ਆ, ਪਰ ਨੇਕੀ ਦਾ ਕੰਮ ਬਹੁਤ ਵੱਡਾ ਹੈ। ਆਪਣੇ ਲਈ ਸਮੇਂ 'ਚੋਂ ਸਮਾਂ ਕੱਢਣਾ ਸਿੱਖੋ। ਜੇਕਰ ਕੋਈ ਤੁਹਾਡਾ ਦਰਵਾਜ਼ਾ ਗੱਲ ਕਰਨ ਦੀ ਇੱਛਾ ਨਾਲ ਖੜਕਾਉਂਦਾ ਹੈ ਤਾਂ ਉਸ ਨੂੰ ਖਾਲੀ ਨਾ ਮੋੜੋ, ਕਿਉਂਕਿ ਇਸ ਦਰਵਾਜ਼ੇ ਤੱਕ ਪਤਾ ਨਹੀਂ ਉਹ ਕਿੰਨੇ ਦਰਵਾਜ਼ਿਆਂ ਨੂੰ ਖੜਕਾ ਕੇ ਜਾਂ ਬੰਦ ਕਰਕੇ ਪਹੁੰਚਿਆ ਹੁੰਦਾ ਹੈ ਤੇ ਇਸ ਦਰਵਾਜ਼ੇ 'ਚ ਉਹਨੂੰ ਇੱਕ ਉਮੀਦ ਦਿਸੀ ਹੁੰਦੀ ਹੈ ਜੋ ਉਹਨੂੰ ਬਾਕੀਆਂ ਵਿੱਚ ਨਹੀਂ ਦਿਸਦੀ ਹੁੰਦੀ ਗੀ। ਇਸ ਦਰਵਾਜ਼ੇ ਤੋਂ ਉਹਨੂੰ ਇਹ ਉਮੀਦ ਹੁੰਦੀ ਹੈ ਕਿ ਬਾਕੀਆਂ ਨੇ ਜੋ ਖੈਰ ਨਹੀਂ ਪਾਈ ਉਹ ਤੁਸੀਂ ਪਾਓਗੇ। ਜੋ ਉਮੀਦ ਉਹਨੂੰ ਬਾਕੀਆਂ ਤੋਂ ਨਹੀਂ ਸੀ ਕਿ ਉਹਨਾਂ ਨੇ ਨਹੀਂ ਸੁਣੀ ਕਿ ਤੁਸੀਂ ਸੁਣੋਗੇ। ਸੋ ਥੋੜ੍ਹਾ ਸਮਾਂ ਕੱਢ ਕੇ ਹਰ ਕਿਸੇ ਦੀ ਦਿਲ ਦੀ ਗੱਲ ਇੱਕ ਵਾਰ ਜ਼ਰੂਰ ਸੁਣੋ। ਸੋ ਇਸ ਚੀਜ਼ ਨੂੰ ਚੰਗਾ ਮਹਿਸੂਸ ਕਰੋ ਕਿ ਕੋਈ ਤੁਹਾਨੂੰ ਆਪਦੇ ਦਿਲ ਦੀ ਗੱਲ ਦੱਸਣ ਦੇ ਕਾਬਿਲ ਸਮਝਦਾ ਹੈ। ਕਿਸੇ ਨੂੰ ਲੱਗਦਾ ਹੈ ਕਿ ਤੁਸੀਂ ਉਸ ਨੂੰ ਸਮਝ ਸਕਦੇ ਹੋ, ਕਿਉਂਕਿ ਜਦੋਂ ਕੋਈ ਤੁਹਾਡੇ ਨਾਲ ਦਿਲ ਦੀ ਗੱਲ ਕਰਨੀ ਚਾਹੁੰਦਾ ਹੈ ਤਾਂ ਸਮਝ ਲਵੋ ਉਹ ਤੁਹਾਡੇ ਉੱਤੇ ਸਾਰਿਆਂ ਨਾਲੋਂ ਵਧੇਰੇ ਯਕੀਨ ਕਰਦਾ ਹੈ। ਉਸ ਇਨਸਾਨ ਨੂੰ ਲੱਗਦਾ ਹੈ ਕਿ ਤੁਸੀਂ ਉਸ ਨੂੰ ਸਮਝੋਗੇ, ਉਸ ਦੀ ਗੱਲ ਨੂੰ ਰਾਜ ਰੱਖੋਗੇ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸੁਣ ਕੇ ਇਸ ਵੀਡੀਓ ਨੂੰ ਜ਼ਰੂਰ ਕਿਸੇ ਨਾ ਕਿਸੇ ਦੇ ਦਿਲ ਦੀ ਗੱਲ ਜ਼ਰੂਰ ਸੁਣੋਗੇ, ਜ਼ਰੂਰ ਸਮਝੋਗੇ ਤੇ ਰਾਜ ਵੀ ਜ਼ਰੂਰ ਰੱਖੋਗੇ। ਸੋ ਚੰਗੀਆਂ ਆਦਤਾਂ ਅਪਣਾਉਂਦੇ ਰਹਿਣਾ ਚਾਹੀਦਾ ਹੈ। ਸੋ ਹੋਰ ਇਸੇ ਤਰ੍ਹਾਂ ਦੀਆਂ ਵੀਡੀਓ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।